ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸਿੱਖਿਆ ਵਿਭਾਗ ਵੱਲੋਂ ਜੀ ਇੱਕ ਨਵਾਂ ਪੱਤਰ ਜਾਰੀ ਕੀਤਾ ਗਿਆ ਹੈ। ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ। 20/6/25 ਦੀ ਤਰੀਕ ਪਈ ਹੋਈ ਹੈ ਤੇ ਇਹ ਪੱਤਰ ਹੈ ਜਿਹੜਾ ਮਾਸਟਰ ਕੈਡਰ 899 ਅੰਗਰੇਜ਼ੀ ਵਿਸ਼ੇ ਦੀਆਂ ਅਸਾਮੀਆਂ ਵਿਰੁੱਧ ਜਿਹੜੇ ਸਿਲੈਕਟਡ ਕੈਂਡੀਡੇਟਸ ਨੇ, ਉਹਨਾਂ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ ਜਾਣੇ ਨੇ ਤੇ ਸ਼ਡਿਊਲ ਇੱਥੇ ਜਾਰੀ ਹੋ ਗਿਆ। ਸੱਦਾ ਕਦੋਂ ਦਿੱਤਾ ਗਿਆ ਜੀ ਨਿਯੁਕਤੀ ਪੱਤਰ ਦੇਣ ਲਈ, ਇਹ ਤੁਹਾਨੂੰ ਇਸ ਜਿਹੜਾ ਜਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸੋ ਸਾਰਾ ਇੱਥੇ ਲੇਖਾ ਜੋਖਾ ਲਿਖਿਆ ਹੋਇਆ ਕਿ ਇਸ ਭਰਤੀ ਦੇ ਉੱਤੇ ਜਿਹੜੇ ਵੀ ਕੇਸ ਲੱਗੇ ਸੀ, ਉਹਦੇ ਸਨਮੁਖ ਜਿਹੜੇ ਅੱਗੇ ਅੱਗੇ ਕਾਰਵਾਈਆਂ ਚੱਲੀਆਂ। ਉਸ ਤੋਂ ਬਾਅਦ ਜਿਹੜੀਆਂ ਨੇ ਸੂਚੀਆਂ ਜਿਹੜੀਆਂ ਸੀਗੀਆਂ, ਉਹ ਰਿਕਾਸਟ ਵੀ ਕੀਤੀਆਂ ਗਈਆਂ ਨੇ। ਰਿਕਾਸਟ ਕੀਤੀਆਂ ਗਈਆਂ ਸਿਲੈਕਸ਼ਨ ਸੂਚੀਆਂ ਜਿਹੜੀਆਂ ਨੇ, ਅੰਗਰੇਜ਼ੀ ਵਿਸ਼ੇ ਦੀਆਂ ਯੋਗ ਪਾਏ ਗਏ ਜਿਹੜੇ ਉਮੀਦਵਾਰ ਨੇ, ਉਹ ਪੁਰਾਣੀ ਸਿਲੈਕਸ਼ਨ ਸੂਚੀ ਅਨੁਸਾਰ ਜਿਹੜੇ ਸਕੂਲ ਵਿੱਚ ਜੁਆਇਨ ਨੇ ਉਹਨਾਂ ਉਹਨਾਂ ਨੂੰ ਅਤੇ ਰਿਕਾਸਟ ਸਿਲੈਕਸ਼ਨ ਸੂਚੀ ਵਿੱਚ ਵੀ ਜਿਹੜੇ ਯੋਗ ਪਾਏ ਗਏ ਨੇ ਉਹਨਾਂ ਨੂੰ ਛੱਡ ਕੇ ਜਿਹੜੇ ਨਵੇਂ ਸ਼ਾਮਿਲ ਕੈਂਡੀਡੇਟਸ ਨੇ, ਉਹਨਾਂ ਨੂੰ ਜਿਹੜਾ ਆ 24/6/2025 ਦੁਪਹਿਰ 12 ਵਜੇ ਨਿਯੁਕਤੀ ਪੱਤਰ ਦੇਣ ਲਈ ਚੌਥੀ ਮੰਜ਼ਿਲ, ਦਫ਼ਤਰ Directorate of School Education Secondary ਜਿਹੜਾ ਆ ਮੋਹਾਲੀ ਵਿਖੇ ਤੁਸੀਂ ਜਾ ਕੇ ਆਪਣੇ ਜਿਹੜੇ ਨਿਯੁਕਤੀ ਪੱਤਰ ਆ ਪ੍ਰਾਪਤ ਕਰ ਸਕਦੇ ਆ। ਕੈਂਡੀਡੇਟਸ ਦੀ ਲਿਸਟ ਵੀ ਇੱਥੇ ਸਾਂਝੀ ਕੀਤੀ ਗਈ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। 24/6/25 ਨੂੰ ਦੁਪਹਿਰ 12 ਵਜੇ ਤੋਂ ਜਿਹੜਾ ਨਿਯੁਕਤੀ ਪੱਤਰ ਪ੍ਰਾਪਤ ਨਾ ਕਰਨ ਦੀ ਸੂਰਤ ਵਿੱਚ ਤੁਹਾਡਾ ਜਿਹੜਾ ਨਿਯੁਕਤੀ ਲਈ ਕਲੇਮ ਹੈਗਾ, ਉਹ ਰੱਦ ਕਰ ਦਿੱਤਾ ਜਾਵੇਗਾ। ਤੁਸੀਂ ਆਪਣੇ ਨਾਲ ਜਿਹੜੇ ਡਾਕੂਮੈਂਟ ਲੈ ਕੇ ਜਾਣੇ ਆ, ਅਪਲਾਈ ਕਰਨ ਦਾ ਸਬੂਤ, ਪਾਸਪੋਰਟ ਸਾਈਜ਼ ਫੋਟੋ, ਆਪਣਾ ਆਧਾਰ, ਵੋਟਰ ਕਾਰਡ ਤੇ ਸਵੈ ਘੋਸ਼ਣਾ ਪੱਤਰ ਜਿਹੜਾ ਨਾਲ ਨੱਥੀ ਹੈ ਇਸ ਨੋਟਿਸ ਦੇ ਆ ਹੈਗਾ ਜੀ ਨਾਲ ਤੁਹਾਡਾ ਸਵੈ ਘੋਸ਼ਣਾ ਪੱਤਰ, ਇਹਨੂੰ ਭਰ ਕੇ ਤੁਸੀਂ ਨਾਲ ਲੈ ਜਾਣਾ। ਜਿਹੜੀ ਸੂਚੀ ਹੈਗੀ ਆ, ਉਹ ਤੁਹਾਨੂੰ ਦਿਖਾ ਦਿੰਦੇ ਆ। ਵੀਡੀਓ ਅਸੀਂ ਰੋਕਤੀ ਹੈ ਤੇ ਇੱਥੇ ਤੁਸੀਂ ਆਪਣੇ ਜਿਹੜੇ ਨਾਮ ਹੈ ਉਹ ਸਰਚ ਕਰ ਸਕਦੇ ਆ। EWS category ਦੇ ਇਹ ਲਗਭਗ ਜਿਹੜੇ ਸਾਥੀ ਨੇ, ਜਿਹੜੇ ਕੈਂਡੀਡੇਟਸ ਨੇ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਆ। 133 ਨੰਬਰਾਂ ਤੋਂ ਇਹ ਸ਼ੁਰੂ ਹੋਈ ਆ ਜੀ ਤੇ ਥੱਲੇ ਨੂੰ ਹੇਠਾਂ ਨੂੰ ਆਉਂਦੀ ਆਉਂਦੀ ਜਿਹੜੀ ਆ ਅੱਗੇ ਤੁਹਾਨੂੰ ਦਿਖਾ ਦਿੰਦੇ ਆ ਕਿੱਥੇ ਤੱਕ ਜਾਂਦੀ ਆ। ਵੀਡੀਓ ਰੋਕ ਰਹੇ ਆ ਜਾਣ ਕੇ ਜਾ ਕੇ, ਤਾਂ ਜੋ ਤੁਸੀਂ ਆਪਣੇ ਜਿਹੜੇ ਨਾਮ ਆ ਸਰਚ ਕਰ ਸਕਦੇ ਆ। ਅੱਗੇ ਚੱਲਦੇ ਆ ਤੇ 126 ਨੰਬਰਾਂ ਤੱਕ ਜਿਹੜੀ ਆ ਸਿਲੈਕਸ਼ਨ ਇੱਥੇ ਹੋਈ ਆ। 126 ਨੰਬਰ ਦਾ ਜਿਹੜਾ ਲਾਸਟ ਕੈਂਡੀਡੇਟ ਹੈ, ਉਹਨੂੰ ਇੱਥੇ ਸੱਦਾ ਦਿੱਤਾ ਗਿਆ। ਟੋਟਲ 32 ਕੈਂਡੀਡੇਟਸ ਨੇ ਜਿਨ੍ਹਾਂ ਨੂੰ ਸੱਦਾ ਇੱਥੇ ਦਿੱਤਾ ਗਿਆ ਆਪਣੇ ਨਿਯੁਕਤੀ ਪੱਤਰ ਲੈਣ ਲਈ। EWS category ਦੇ ਸਾਥੀ ਨੇ ਤੇ ਇਹਨਾਂ ਨੂੰ 24 ਤਰੀਕ ਨੂੰ ਜਿਹੜੇ ਆ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ ਤੇ ਇਹ ਸਾਥੀ ਆਪਣੇ ਸਾਰੇ ਡਾਕੂਮੈਂਟ ਲੈ ਕੇ ਮੋਹਾਲੀ ਦਫ਼ਤਰ ਵਿਖੇ ਸਿੱਖਿਆ ਵਿਭਾਗ ਦੇ 24/6/2025 ਨੂੰ ਹਾਜ਼ਰ ਹੋ ਕੇ ਆਪਣਾ ਨਿਯੁਕਤੀ ਪੱਤਰ ਹੈ ਜਿਹੜਾ ਪ੍ਰਾਪਤ ਕਰ ਸਕਦੇ ਨੇ। ਉਸ ਤੋਂ ਬਾਅਦ ਇਹਨਾਂ ਦੀ ਜੁਆਇਨਿੰਗ ਜਿਹੜੀ ਆ ਕਰਵਾ ਦਿੱਤੀ ਜਾਵੇਗੀ। ਜੇਕਰ ਕੋਈ ਕੁਐਸਚਨ, ਸਵਾਲ ਹੈ ਤੁਹਾਡਾ, ਕਮੈਂਟ ਦੇ ਵਿੱਚ ਦੱਸ ਦੇਣਾ। ਧੰਨਵਾਦ।